ਹੁੰਦਾ। ਜਿਉਂ ਪੂਜਾ ਕਰਨ ਲੱਗਦੇ ਆ, ਕਦੇ ਬੱਲੇ ਰੱਖ ਕੇ ਮੰਦਰਾਂ ਦੇ ਵਿੱਚ, ਕਦੇ ਕੁਛ, ਕਦੇ ਜੋਤਸ਼ੀ ਭਵਿੱਖਬਾਣੀ ਕਰਦੇ ਆ, ਕਿੰਨਾ ਕੁਛ ਕਰਦੇ ਆ। ਦੇਖਦੇ ਆ ਨਾ ਆਪਾਂ ਕਿ ਮਰਦ ਨੂੰ ਪ੍ਰਧਾਨ ਬਣਾਇਆ ਗਿਆ, ਪਰ ਮਰਦ ਭੁੱਲ ਜਾਂਦਾ ਹੈ ਕਿ ਆਏ ਅਸੀਂ ਮਾਤਾ ਦੀ ਕੁੱਖ ਦੇ ਵਿੱਚੋਂ ਹੀ ਹੈ, ਕਿ ਅਸੀਂ ਆਏ ਮਾਤਾ ਦੀ ਕੁੱਖ ਦੇ ਵਿੱਚੋਂ ਹੀ ਹੈ। ਇਹ ਮਾਈ ਹੈ ਜਿਸ ਨੇ ਭਗਤ ਸੂਰਮੇ ਜੰਮੇ ਹੈ, ਦਾਨੀ ਜੰਮੇ ਹੈ। ਭੁੱਲ ਜਾਂਦਾ ਮਨੁੱਖ। ਅੱਜ ਵੀ ਜਿਸ ਦੇਸ਼ ਦੇ ਵਿੱਚ ਮਾਤਾ ਸੀਤਾ ਨੂੰ ਪੂਜਿਆ ਜਾਂਦਾ ਹੈ, ਦੀਵਾਲੀ ਦੁਸਹਿਰਾ ਹੁੰਦਾ ਹੈ, ਕੇਵਲ ਤੋਂ ਕੇਵਲ ਇਸੇ ਦੇਸ਼ ਦੇ ਵਿੱਚ ਹੀ ਔਰਤ ਦਾ ਵਪਾਰ ਹੁੰਦਾ, ਮੰਡੀਆਂ ਲੱਗਦੀਆਂ। ਜਿਸ ਤਰ੍ਹਾਂ ਆਪਣੇ ਨਾ ਸਬਜ਼ੀਆਂ ਦੀਆਂ ਮੰਡੀਆਂ ਲੱਗਦੀਆਂ, ਇਸੇ ਤਰ੍ਹਾਂ ਹੀ ਜਾਓ ਕਦੇ ਜਿੱਥੇ ਨੰਦੇੜ ਸਾਹਿਬ ਜਾਂਦੇ ਆ ਨਾ ਆਪਾਂ, ਦਸ਼ਮੇਸ਼ ਪਿਤਾ ਦਾ ਪਾਵਨ ਪਵਿੱਤਰ ਅਵਚਾ ਨਗਰੀ ਸੱਚਖੰਡ ਹਜੂਰ ਸਾਹਿਬ ਹੈ ਨਾ, ਉਹਦੇ ਨਜ਼ਦੀਕ ਗਾਂਵ ਹੈ ਇੱਕ। ਐਸੇ ਹੀ ਬਹੁਤ ਹੈ ਮੱਧ ਪ੍ਰਦੇਸ਼ ਦੇ ਵਿੱਚ। ਖੁਦ ਪਿਤਾ ਜਿਵੇਂ ਕਿਸਾਨ ਆਪਦੀ ਸਬਜ਼ੀ ਬੀਜ ਕੇ ਨਾ ਉਹਨੂੰ ਪੱਟ ਕੇ ਬਾਜ਼ਾਰ 'ਤੇ ਲੈ ਕੇ ਜਾਂਦਾ ਨਾ, ਉਸੇ ਤਰ੍ਹਾਂ ਹੀ ਮਾਤਾ ਪਿਤਾ ਲੈ ਜਾਂਦੇ ਆਪਣੇ ਬੱਚਿਆਂ ਨੂੰ ਵੇਚਣ ਖਾਤਰ। ਇਹ ਸਾਡੇ ਦੇਸ਼ ਦੇ ਹਾਲਾਤ ਨੇ, ਇਹ ਸਾਡੇ ਦੇਸ਼ ਦੇ ਹਾਲਾਤ ਨੇ। ਪਰ ਇਹਨਾਂ ਬੱਚਿਆਂ ਨੇ ਦਿਖਾ ਦਿੱਤਾ ਕਿ ਅਸੀਂ ਵੀ ਕੋਈ ਘੱਟ ਨਹੀਂ ਹੈ, ਮਾਣ ਮਿਲਿਆ। ਜਦੋਂ ਚੰਗਾ ਕੰਮ ਕਰਦੇ ਆ ਤੇ ਵਡਿਆਈ ਤਾਂ ਮਿਲਦੀ ਹੀ ਮਿਲਦੀ ਹੈ ਨਾ ਭਾਈ। ਉਹਨਾਂ ਬੱਚਿਆਂ ਨੂੰ ਵੀ, ਉਹਨਾਂ ਨੇ ਆਪਣੇ ਆਪ ਨੂੰ ਨਹੀਂ ਜਿੱਤਿਆ ਜਾਂ ਕਹਿ ਦਈਏ ਇੱਕ ਕੱਪ ਜਿੱਤਿਆ, ਉਹਨਾਂ ਨੇ ਸਭ ਦਾ ਦਿਲ ਜਿੱਤਿਆ। ਉਹਨਾਂ ਨੇ ਸਭ ਨੂੰ ਇੱਕ ਮੋਟੀਵੇਸ਼ਨ ਕੀਤਾ ਹੈ ਕਿ ਭਾਈ ਤੁਸੀਂ ਵੀ ਕੋਈ ਘੱਟ ਨਹੀਂ, ਆਪਣੇ ਆਪ ਨੂੰ ਕਮਜ਼ੋਰ ਨਾ ਸਮਝੋ, ਤੁਸੀਂ ਵੀ ਸਭ ਕੁਝ ਕਰ ਸਕਦੇ ਹੋ। ਹੌਸਲਾ ਬੁਲੰਦ ਹੋਣਾ ਚਾਹੀਦਾ, ਸੱਤ ਦਾ ਮਾਰਗ ਹੋਣਾ ਚਾਹੀਦਾ, ਮਿਹਨਤ ਹੋਣੀ ਚਾਹੀਦੀ ਹੈ, ਮਸ਼ੱਕਤਾਂ ਘਾਲੋ ਭਾਈ। ਅੱਜ ਵਡਿਆਈ ਮਿਲੀ ਹੈ, ਪੂਰੀ ਦੁਨੀਆ 'ਚ ਮਿਲ ਰਹੀ ਹੈ। ਕਿਉਂ ਮਿਲ ਰਹੀ ਹੈ? ਕੰਮ ਚੰਗਾ ਕੀਤਾ, ਮਾਣ ਦਵਾਇਆ। ਉਸੇ ਤਰ੍ਹਾਂ ਹੀ ਜੇ ਤੁਸੀਂ ਬੰਦੇ ਹੋ ਮਾਣ ਵਾਲਾ ਕੰਮ ਕਰੋਗੇ, ਹਰ ਇੱਕ ਆਤਮਾ ਕਿ ਜਿਹੜੀ ਖੇਡ ਵਾਹਿਗੁਰੂ ਖੇਡ ਰਹੇ ਹੈ, ਉਸ ਖੇਡ ਦੇ ਵਿੱਚ ਤੁਸੀਂ ਵਿਨਰ ਹੋਗੇ। ਕਿ ਜਿੱਦਣ ਤੁਸੀਂ ਵਿਨਰ ਹੋਗੇ ਤੁਹਾਨੂੰ ਵੀ ਵਡਿਆਈ ਵਡਿਆਈ ਗੁਰਮੁਖ ਦੇ ਪ੍ਰਭ, ਕਿ ਵਡਿਆਈਆਂ ਮਿਲਦੀਆਂ ਗੁਰਮੁਖਾਂ ਨੂੰ। ਹੁਣ ਗੁਰਮੁਖ ਬਣਨ ਦੀ ਖਾਤਰ ਕੀ ਕਰਨਾ ਪੈਂਦਾ? ਭੇਖ ਵਾਲੀ ਤਾਂ ਗੱਲ ਨਹੀਂ ਬਣਦੀ। ਸਿੱਖੀ ਕਿਸੇ ਕਕਾਰ ਦੀ ਮੁਹਤਾਜ ਨਹੀਂ, ਇਹ ਸੰਸਕਾਰਾਂ ਦੀ ਮੁਹਤਾਜ ਹੈ।
ਕਿ ਜਦ ਤੱਕ ਸੰਸਕਾਰ ਨਹੀਂ ਹੈ, ਉਸ ਮਾਲਕ ਦੇ ਦਰਬਾਰ ਦੇ ਵਿੱਚ, ਨਿਰੰਕਾਰ ਦੇ ਦਰ ਦੇ ਵਿੱਚ ਪ੍ਰਵਾਨ ਹੀ ਕੋਈ ਨਹੀਂ ਹੈ। ਜੋ ਤੂੰ ਪਹਿਨਿਆ ਹੋਇਆ, ਜੋ ਤੂੰ ਖਾਧਾ ਹੋਇਆ, ਤੇਰੇ ਸਰੀਰ ਦਾ ਸੀ, ਸਰੀਰ ਤੇ ਪਹਿਨਿਆ, ਸਾਰੇ ਦਾ ਸਾਰਾ ਇੱਥੇ ਹੀ ਛੱਡ ਕੇ ਜਾਣਾ, ਇੱਥੇ ਹੀ ਲਹਿ ਜਾਂਦਾ, ਇੱਥੇ ਹੀ ਖਤਮ ਹੋ ਜਾਂਦਾ। ਜਿਸ ਤਰ੍ਹਾਂ ਆਤਮਾ ਆਈ ਸੀ, ਉਸੇ ਤਰ੍ਹਾਂ ਹੀ ਇਸ ਸੰਸਾਰ ਤੋਂ ਨਿਕਲ ਜਾਂਦੀ ਹੈ। ਫਿਰ ਉਸ ਆਤਮਾ ਨੂੰ ਹੀ ਫੋਲਿਆ ਜਾਂਦਾ, ਉਸ ਨੂੰ ਦੇਖਿਆ ਜਾਂਦਾ, ਕਿਆ ਤੂੰ ਖੱਟਿਆ ਕਹਾਂ ਗਵਾਇਆ, ਕਿ ਤੂੰ ਭਾਈ ਕੀ ਖੱਟ ਕੇ ਲਿਆਂਦਾ। ਆਤਮਾ ਨੂੰ ਹੀ ਉਹਦਾ ਖਜ਼ਾਨਾ ਦੇਖਿਆ ਜਾਂਦਾ ਕਿ ਜਿਸ ਕਾਰਜ ਵਾਸਤੇ ਤੈਨੂੰ ਸੰਸਾਰ ਵਿੱਚ ਭੇਜਿਆ ਸੀ, ਕਿ ਭਾਈ ਤੂੰ ਉਹ ਕਾਰਜ ਸੰਪੂਰਨ ਕੀਤਾ। ਉਹ ਇੱਕੋ ਇੱਕ ਹੈ, ਭਜਨ ਹੈ, ਬੰਦਗੀ ਹੈ, ਕਿ ਤੂੰ ਧਰਮ ਕਮਾਇਆ। ਇਸ ਧਰਮ ਨੂੰ ਕਮਾਵਣ ਦੇ ਖਾਤਰ ਕਿ ਕਿੰਨੇ ਹੀ ਅਵਤਾਰਾਂ ਨੇ ਸੰਸਾਰ ਨੂੰ ਇਹ ਦਿਖਾਇਆ ਕਿ ਧਰਮ ਦੀ ਖਾਤਰ ਸਭ ਕੁਝ ਵਾਰ ਕੇ ਵੀ ਜੇ ਮਿਲ ਜਾਵੇ ਨਾ, ਤਨ ਗੰਦਗੀ ਦੀ ਕੋਠੜੀ ਹਰ ਹੀਰਿਆਂ ਦੀ ਖਾਣ, ਜੇ ਸਿਰ ਦਿੱਤਿਆਂ ਹਰ ਮਿਲੇ ਤਾਂ ਵੀ ਸਸਤਾ ਜਾਣ। ਜੋ ਆਪ ਜੀ ਨੇ ਹੁਣ ਸਰਵਣ ਕਰਨਾ ਹੈ ਇਤਿਹਾਸ ਦਸ਼ਮੇਸ਼ ਪਿਤਾ ਜੀ ਮਹਾਰਾਜ ਦਾ, ਉਸ ਤੋਂ ਪਹਿਲਾਂ ਦਾ ਇਤਿਹਾਸ ਵੀ ਸਾਨੂੰ ਜਾਣਨਾ ਪਵੇਗਾ ਨਾ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਜਦੋਂ ਆਰੰਭ ਹੋਈ ਸਿੱਖੀ, ਗਾਂਹ ਦੀ ਆ ਕੇ ਨਵੇਂ ਨਵੇਂ ਪੜਾਅ ਆ ਗਏ। ਜਿਵੇਂ ਸਕੂਲ ਦੇ ਵਿੱਚ ਪੜ੍ਹਦੇ ਆ ਕਿ ਬੱਚਿਆਂ ਨੂੰ ਪਹਿਲਾਂ ਊੜਾ ਆੜਾ ABC ਸਿਖਾਈ ਜਾਂਦੀ ਹੈ। ਜਿਉਂ-ਜਿਉਂ ਸਮਾਂ ਬੀਤਦਾ ਜਾਂਦਾ, ਟੀਚਰ ਬਦਲਦੇ ਆ, ਸਬਜੈਕਟ ਬਦਲ ਜਾਂਦੇ ਆ, ਪ੍ਰੈਕਟੀਕਲ ਆ ਜਾਂਦੇ ਆ, ਸਾਇੰਸ ਆ ਜਾਂਦੀ ਆ, ਬਾਇਓਲੋਜੀ ਆਉਂਦੀ ਹੈ, ਇੰਗਲਿਸ਼ ਆਉਂਦੀ ਹੈ, ਹਿੰਦੀ, ਗਾਂਹ ਦੀ ਗਾਂਹ ਸਬਜੈਕਟ ਬਦਲਦੇ ਰਹਿੰਦੇ ਆ ਕਿ ਜਿਉਂ-ਜਿਉਂ ਤੁਸੀਂ ਉੱਪਰ ਨੂੰ ਜਾਓਗੇ, ਹਰ ਕਲਾਸ ਦੇ ਵਿੱਚ ਸਬਜੈਕਟ ਬਦਲ ਜਾਂਦਾ ਹੈ। ਉਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿਸ ਤਰ੍ਹਾਂ ਆਪ ਜੀ ਨੇ ਇਤਿਹਾਸ ਸਰਵਣ ਕੀਤਾ ਹੈ, ਇਤਿਹਾਸ ਸਰਵਣ ਕੀਤਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ, ਤੇ ਆਰੰਭਤਾ ਹੋਈ ਹੈ ਕਿ ਸਭ ਤੋਂ ਪਹਿਲਾਂ ਤਾਂ ਭਾਈ ਇਹਨਾਂ ਨੂੰ ਜੇ ਨਾਮ ਜਪਾਉਣਾ ਤੇ ਇੱਕ ਕਰਨਾ, ਇੱਕ ਦਾ ਹੀ ਜ਼ੋਰ ਲਾਇਆ ਸ਼ੁਰੂ ਦੇ ਵਿੱਚੋਂ ਹੀ ਅੱਜ ਤੱਕ ਲੱਗਿਆ ਹੋਇਆ। ਗੁਰਬਾਣੀ ਹਮੇਸ਼ਾ ਇੱਕ ਦੀ ਗੱਲ ਕਰਦੀ ਹੈ, ਇਹਦੇ ਵਿੱਚ ਕੋਈ ਬਦਲਾਵ ਨਹੀਂ ਹੈ ਕਿ ਚਲੋ ਜੇ ਤੁਸੀਂ ਨਹੀਂ ਮੰਨਦੇ ਤਾਂ ਨਾ ਮੰਨੋ, ਆਪਾਂ ਗੱਲ ਹੀ ਛੱਡ ਦਿੰਦੇ ਹਾਂ, ਇੱਥੇ ਕੁਛ ਨਹੀਂ ਹੈ। ਅੱਜ ਵੀ ਉਹੀ ਗੁਰੂ ਨਾਨਕ ਸਾਹਿਬ ਜੋ ਅੱਜ ਤੋਂ 550 ਸਾਲ ਪਹਿਲਾਂ ਸ਼ੁਰੂਆਤ ਵੇਲੇ ਕਹਿ ਗਏ ਆ, ਉਹੀ ਅੱਜ ਕਹਿ ਰਹੇ ਆ ਕਿ ਉਹ ਇੱਕੋ ਹੀ ਗੱਲ ਕਹਿ ਰਹੇ ਹੈ, ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ। ਮਨੁੱਖ ਇੱਕ ਹੈ, ਮਨੁੱਖ ਕੀ ਸਾਰੀ ਸ੍ਰਿਸ਼ਟੀ ਇੱਕ ਹੈ, ਇੱਕ ਤੋਂ ਉਤਪਤ ਹੋਈ ਹੈ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੇ ਕੁਮੈਰਾ। ਜਿਸ ਤਰ੍ਹਾਂ ਦੇਖਦੇ ਆ ਭਾਈ ਕਿ ਮਿੱਟੀ ਦੇ ਬਰਤਨ ਬਣਾਉਣ ਵਾਲੇ, ਉਹ ਇੱਕ ਮਿੱਟੀ ਹੈ, ਉਹ ਤੋਂ ਘੜੇ ਬਣਾਉਂਦੇ ਆ, ਦੀਵੇ, ਕਿੰਨਾ ਕੁਛ ਬਣਾਉਂਦੇ ਆ ਜੋ ਅਸੀਂ ਮਿੱਟੀ ਦਾ ਸਮਾਨ ਦੇਖਦੇ ਹਾਂ। ਹੁਣ ਤਾਂ ਦਿਨੋਂ ਦਿਨ ਘਟਦਾ ਜਾ ਰਿਹਾ ਨਾ ਹਰ ਚੀਜ਼। ਇਹ ਪਹਿਲਾਂ ਤਾਂ ਆਪਾਂ ਜ਼ਿਆਦਾਤਰ ਸ਼ੁਰੂਆਤ ਭਾਂਡਿਆਂ ਮਿੱਟੀ ਤੋਂ ਹੋਈ ਸੀ ਕਿ ਮਿੱਟੀ ਦੇ ਭਾਂਡਿਆਂ 'ਚ ਹੀ ਖਾਣਾ ਬਣਾਉਣਾ। ਹੁਣ ਤਾਂ ਬਦਲਾਅ ਹੋ ਗਿਆ ਭਾਈ। ਹੁਣ ਤਾਂ ਦੀਵਿਆਂ ਦੀ ਜਗ੍ਹਾ ਵੀ ਭਾਈ ਉਹ ਬਲਬਾਂ ਜਿਹੇ ਨੇ ਲੈ ਲਈ ਵੀ ਉਹਨਾਂ ਲਾ ਦਿਓ ਚੁੱਪ ਕਰਕੇ ਬਸ। ਹੁੰਦੇ ਸੀ ਦੀਵਿਆਂ ਦਾ ਮਤਲਬ ਹੁੰਦਾ ਸੀ ਕੋਈ ਭਾਈ ਕਿ ਸ਼ੁਰੂਆਤ ਦੇ ਵਿੱਚ ਜਦੋਂ ਲੱਗਦੇ ਸੀ ਨਾ, ਉਦੋਂ ਤਾਂ ਭਾਈ ਦੇਸੀ ਘਿਓ ਦੇ ਦੀਵੇ ਲੱਗਦੇ ਹੁੰਦੇ ਸੀ। ਉਹਦੇ ਨਾਲ ਇੱਕ ਸੁਗੰਧੀ ਬਣਦੀ ਸੀ, ਵਾਤਾਵਰਨ ਸ਼ੁੱਧ ਹੁੰਦਾ ਸੀ, ਉਹਦੇ ਵਿਗਿਆਨਕ ਫਾਇਦੇ ਵੱਖਰੇ ਆ। ਚਲੋ ਆਪਾਂ ਬਦਲ ਗਏ ਆ, ਸਾਰਾ ਕੁਝ ਹੀ ਬਦਲੇ ਆ। ਇੱਕ ਵੀ ਲਾਈਟ ਜਗਣੀ ਚਾਹੀਦੀ ਹੈ, ਚਾਹੇ ਬਿਜਲੀ ਵਾਲੀ ਹੋਵੇ, ਜਿਹੜੀ ਮਰਜ਼ੀ ਹੋਵੇ। ਉਸ ਤਰ੍ਹਾਂ ਭਾਈ ਸਾਡਾ ਜੀਵਨ ਵੀ ਇਸ ਤਰ੍ਹਾਂ ਹੀ ਹੋ ਗਿਆ ਭਾਈ ਆਟੋਮੈਟਿਕਲੀ ਵੀ ਫਿਰ ਕਿ ਸਾਡਾ ਜੀਵਨ ਵੀ ਉਸ ਤਰ੍ਹਾਂ ਹੀ ਚੱਲ ਰਿਹਾ ਭਾਈ, ਅਸੀਂ ਘਟ ਰਹੇ ਹਾਂ। ਕਦੇ ਨਹੀਂ ਮਨੁੱਖ ਸੋਚਦਾ ਕਿ ਭਾਈ ਸਾਡੀਆਂ ਉਮਰਾਂ ਘਟ ਗਈਆਂ, ਕੱਦ ਕਾਠ ਘਟ ਗਏ ਆ, ਦਿਨੋਂ ਦਿਨ ਅਸੀਂ ਹਰ ਜਗ੍ਹਾ ਤੋਂ ਘਟ ਰਹੇ ਹਾਂ, ਧਾਰਮਿਕ ਤੌਰ 'ਤੇ ਘਟ ਰਹੇ ਹਾਂ। ਵੀ ਕੀ ਕਾਰਨ ਹੋ ਸਕਦਾ, ਕੀ ਵਜ੍ਹਾ ਹੋ ਸਕਦੀ ਹੈ, ਕਦੇ ਪੜਚੋਲ ਹੀ ਨਹੀਂ ਕੀਤੀ। ਇਹ ਕਦੇ ਸੋਚਿਆ ਹੀ ਨਹੀਂ ਕਿ ਭਾਈ ਜੇ ਉਹ ਕਾਰਜ ਨੂੰ ਅਸੀਂ ਘਰ ਵਿੱਚ ਵੀ ਕਰਦੇ ਹਾਂ, ਦੁਕਾਨ 'ਚ ਕਰਦੇ ਹਾਂ, ਦੇਖਿਆ ਵੀ ਆਹ ਸਮਾਨ ਸਾਡਾ ਵਿਕਦਾ ਹੀ ਕੋਈ ਨਹੀਂ ਹੈ। ਤੇ ਦੁਕਾਨਦਾਰ ਕੀ ਦੇਖਦਾ, ਹਫ਼ਤਾ, 10 ਦਿਨ, ਮਹੀਨਾ, ਸਾਲ ਦੇਖ ਲਊਗਾ ਕਿ ਚਲੋ ਭਾਈ ਇਹ ਤਾਂ ਵਿਕਦਾ ਹੀ ਨਹੀਂ, ਵਿਕਿਆ ਹੀ ਨਹੀਂ ਅੱਜ ਤੱਕ, ਇਹਨੂੰ ਕੱਢੋ ਬਾਹਰ, ਇਹਦੀ ਜਗ੍ਹਾ ਤੇ ਹੋਰ ਧਰੀਏ। ਉਸੇ ਤਰ੍ਹਾਂ ਹੀ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਝਾਕ ਕੇ ਦੇਖ ਬੰਦਿਆ ਕਿ ਤੂੰ ਘਾਟੇ ਵੱਲ ਜਾ ਰਿਹਾ, ਕਦੇ ਸੋਚ ਕੇ ਦੇਖਿਆ, ਖੜ੍ਹ ਕੇ ਸੋਚ ਲੈ, ਵਿਚਾਰ ਕਰ ਲੈ ਕਿ ਮੈਂ ਜੋ ਕਰਦਾ ਇਹ ਗਲਤ ਹੈ, ਕਿ ਇਹਨੂੰ ਹੁਣ ਬਦਲ ਦਈਏ ਭਾਈ। ਇਹ ਜਿਹੜੀ ਜੀਵਨ ਦੀ ਚਾਲ ਮੈਂ ਚੱਲ ਰਿਹਾ, ਇਹਨੂੰ ਬਦਲਣਾ ਪੈਣਾ ਵਾ। ਨਹੀਂ ਤਾਂ ਭਾਈ ਜੋ ਸਾਡੇ ਨਾਲ ਹਾਲਤ ਹੋ ਰਹੀ ਹੈ, ਇਹਦੇ ਅਸੀਂ ਖੁਦ ਜ਼ਿੰਮੇਦਾਰ ਹਾਂ ਤੇ ਅਸੀਂ ਦਿਨੋਂ ਦਿਨ ਘਟਣਾ ਹੀ ਹੈ, ਧਾਰਮਿਕ ਤੌਰ 'ਤੇ ਵੀ, ਫਾਈਨੈਂਸ਼ੀਅਲ ਤੌਰ 'ਤੇ ਵੀ, ਭਾਵ ਹਰ ਜਗ੍ਹਾ ਤੋਂ ਸਾਡਾ ਘਾਟਾ ਹੀ ਘਾਟਾ ਹੈ। ਮਾਣ ਸਤਿਕਾਰ ਜੋ ਦੇਖੋ ਭਾਈ ਕਿ ਸਾਡੇ ਕੋਲ ਭਾਈ ਉਹ ਮਤ ਨਹੀਂ ਹੈ, ਮਤ ਨੂੰ ਅਸੀਂ ਇਸਤੇਮਾਲ ਨਹੀਂ ਕੀਤਾ।
ਕਿ ਜਿਹੜੀ ਗੁਰੂ ਨਾਨਕ ਸਾਹਿਬ ਕਹਿੰਦੇ ਆ, ਭਾਈ ਬੰਦਿਆ, ਇਹਦੇ ਨਾਲ ਹੀ ਤੇਰਾ ਭਲਾ ਹੋਣਾ ਵਾ। ਪਾਤਸ਼ਾਹ ਗਿਆਨ ਦਿੰਦੇ ਆ ਕਿ ਤੇਰਾ ਭਾਈ ਇਹਦੇ ਨਾਲ ਹੀ ਭਲਾ ਹੋਣਾ ਵਾ, ਕਿ ਇਸ ਤਰ੍ਹਾਂ ਦਾ ਮਾਰਗ ਅਪਣਾ। ਪਰ ਮਨੁੱਖ ਆਪਣੀ ਚਾਲ ਚੱਲਦਾ ਰਿਹਾ, ਨਹੀਂ ਬਈ, ਮੈਂ ਤਾਂ ਉਹੀ ਕਰੂੰ ਜੋ ਮੇਰਾ ਮਨ ਭਾਉਂਦਾ ਹੈ, ਮੈਂ ਗੁਰੂ ਦੀਆਂ ਕਿਉਂ ਮੰਨਾਂ। ਹਾਲਾਤ ਸਾਡੇ ਸਾਹਮਣੇ ਹੈ, ਹਾਲਾਤ ਬੁਰੇ ਹੈ, ਮਾੜੇ ਆ, ਦਿਨੋਂ ਦਿਨ ਅਸੀਂ ਦੇਖ ਰਹੇ ਹਾਂ ਕਲਯੁੱਗ ਦੇ ਵਿੱਚ ਵਾਧਾ ਹੋ ਰਿਹਾ। ਅਸੀਂ ਦਿਨ ਰਾਤ ਲੱਗੇ ਹੋਏ ਹਾਂ ਕਿ ਅਸੀਂ ਨਾਮ ਜਪਦੇ ਹਾਂ, ਅਸੀਂ ਗੁਰਬਾਣੀ ਪੜ੍ਹਦੇ ਹਾਂ, ਸੁਣਾਉਂਦੇ ਹਾਂ, ਕਿ ਜਿਹੜੇ ਸਪੀਕਰ ਲੱਗੇ ਹੁੰਦੇ ਆ, ਪਰ ਫਿਰ ਵੀ ਕਲਯੁੱਗ ਆਪਣੀ ਭਿਆਨਕ ਚਾਲ ਦੇ ਨਾਲ ਗਾਂਹ ਦੀ ਗਾਂਹ ਵੱਧਦਾ ਜਾ ਰਿਹਾ। ਵਜ੍ਹਾ ਕਿ ਕੁਛ ਤਾਂ ਗੜਬੜ ਹੈ ਬਈ, ਵੀ ਕੁਛ ਤਾਂ ਘਾਟ ਹੈ ਸਾਡੇ ਦੇ ਵਿੱਚ, ਇਹਨੂੰ ਦੂਰ ਕਰੋ। ਇਹ ਦੂਰ ਕਿਵੇਂ ਹੋਣੀ ਹੈ? ਗੁਰਮਤਿ ਦੇ ਅਨੁਸਾਰ, ਗੁਰਬਾਣੀ ਦੇ ਅਨੁਸਾਰ। ਹੁਣ ਗੁਰੂ ਨਾਨਕ ਸਾਹਿਬ ਨੇ ਆਰੰਭ ਹੋ ਗਿਆ ਜੀਵਨ, ਸਿੱਖੀ ਦੇ ਕਲਾਸਾਂ ਸ਼ੁਰੂ ਹੋ ਗਈਆਂ। ਹੁਣ ਜਿਉਂ-ਜਿਉਂ ਟੀਚਰ ਬਦਲੇ ਆ ਤੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਨੇ ਉਹਨਾਂ ਦੇ ਆਉਣ ਸਮੇਂ ਸਬਜੈਕਟ ਚੇਂਜ ਹੋ ਗਿਆ ਕਿ ਪਹਿਲਾਂ ਜਿਹੜੀ ਭਗਤੀ ਭਜਨ ਮਾਲਾ ਫੜ ਕੇ ਕੇਵਲ ਤੋਂ ਕੇਵਲ ਸਿਮਰਨ ਹੁੰਦਾ ਸੀ, ਪਰ ਉਸ ਸਿਮਰਨ ਨੂੰ ਸੰਭਾਲਣ ਦੀ ਖਾਤਰ ਹੁਣ ਕੁਰਬਾਨੀ ਦੇਣੀ ਪੈਣੀ ਹੈ। ਧਰਮ ਹੁਣ ਕੁਰਬਾਨੀ ਮੰਗਦਾ, ਧਰਮ ਟਿਕਦਾ ਹੀ ਤਾਂ ਹੈ, ਬਗੈਰ ਕੁਰਬਾਨੀਆਂ ਤੋਂ ਧਰਮ ਨਹੀਂ ਟਿਕਦਾ। ਉਹ ਵੱਖਰੀ ਗੱਲ ਹੈ ਕਿ ਅਸੀਂ ਗਵਾ ਦਿੱਤਾ ਕੁਰਬਾਨੀਆਂ ਕਰਕੇ ਵੀ, ਉਹ ਤਾਂ ਆਪਾਂ ਨੂੰ ਵੀ ਪਤਾ ਹੀ ਹੈ, ਸਭ ਨੂੰ ਪਤਾ ਹੈ ਕਿ ਇੰਨੀਆਂ ਕੁਰਬਾਨੀਆਂ ਹੋਣ ਤੇ ਸਾਡੇ ਹਾਲਾਤ ਆਹ ਨੇ ਕਿ ਸਾਨੂੰ ਤਾਂ ਉਹ ਨਹੀਂ ਪੁੱਛਦੇ ਜਿਨ੍ਹਾਂ ਨੂੰ ਅਸੀਂ ਬਚਾ ਲਿਆ। ਕਿ ਜਿਸ ਹਿੰਦੂ ਸੰਸਾਰ ਨੂੰ, ਹਿੰਦੂ ਜਗਤ ਨੂੰ ਨਹੀਂ ਆਉਣਾ ਸੀ ਉਹਨਾਂ ਦਾ ਕੱਖ ਵੀ ਭਾਈ, ਜੇ ਕਿਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਆਪਣੇ ਜੀਵਨ ਦਾ ਬਲੀਦਾਨ ਨਾ ਦਿੰਦੇ, ਉਹਨਾਂ ਦੇ ਬਲੀਦਾਨ ਸਦਕਾ ਹੀ ਭਾਈ ਅੱਜ ਉਹਨਾਂ ਦੇ ਮੰਦਿਰਾਂ ਦੇ ਵਿੱਚ ਟੱਲੀਆਂ ਖੜਕਦੀਆਂ। ਭੁੱਲ ਗਏ ਤੁਹਾਨੂੰ ਭਾਈ, ਵਜ੍ਹਾ ਅਸੀਂ ਭੁਲਾ ਦਿੱਤਾ, ਅਸੀਂ ਭੁਲਾ ਦਿੱਤਾ। ਅਸੀਂ ਪ੍ਰੇਮ ਦੀ ਜਗ੍ਹਾ ਤੇ ਨਫ਼ਰਤ ਦਾ ਬੀ ਬੀਜਿਆ। ਕਿ ਆਮ ਪ੍ਰਚਾਰਕ ਉਹ ਦੇਖਦੇ ਹਾਂ ਕਿ ਇਹਨਾਂ ਨੇ ਹੁਣ ਅੱਜ ਜਿਵੇਂ ਚੱਲਿਆ ਸੀ ਨਾ, ਅੱਜ ਨਿਹੰਗ ਬਾਬਾ ਬਾਜ ਸਿੰਘ ਹੈ, ਚਲੋ ਜੋ ਕਾਰਜ ਕਰਦੇ ਆ ਭਾਈ, ਬਾਣਾ ਹੈਗਾ, ਬਾਣੇ ਨਾਲ ਅੰਦਰ ਮਿਠਾਸ ਵਾਲੇ ਸੰਸਕਾਰ ਨਹੀਂ।
ਹੁਣ ਉਹਨਾਂ ਨੇ ਜੋ ਅਸਾਧ ਦੀ ਗੱਲ ਕੀਤੀ ਸੀ, ਉਹਨਾਂ ਦਾ ਕੋਈ ਪੱਖ ਨਹੀਂ ਕਰ ਰਿਹਾ ਦਾਸ, ਪਰ ਜੋ ਗੱਲ ਹੈ ਕਿ ਭਾਈ ਕਹਿੰਦੇ ਜੀ ਉਹ ਕੁਰਸੀ ਡਾਹੁੰਦਾ ਵਾ, ਇਸ ਤਰ੍ਹਾਂ ਬੋਲੇ ਆ। ਪਹਿਲਾਂ ਜਾ ਕੇ ਉਹਨਾਂ ਨੂੰ ਨੀਤੀ ਦੇ ਚਾਰ ਭੇਦ ਨੇ, ਸਾਮ ਦਾਮ ਦੰਡ ਭੇਦ, ਕਿ ਪਹਿਲਾਂ ਜਾਓ ਕਿ ਤੁਸੀਂ ਆਹ ਗੱਲ ਬਿਲਕੁਲ ਨਹੀਂ ਕਹਿਣੀ ਜੀ, ਇਹ ਗੱਲ ਗੁਰਮਤਿ ਤੋਂ ਉਲਟ ਹੈ। ਕਿ ਸ਼ੁਰੂਆਤ ਇੱਥੋਂ ਹੁੰਦੀ ਹੈ ਕਿ ਭਾਈ ਨਿਮਰਤਾ ਸਹਿਤ ਜਾਓ ਕਿ ਆਹ ਗੱਲ ਬਾਬਾ ਜੀ ਗਲਤ ਹੈ, ਇਸ ਨੂੰ ਬਦਲੋ। ਜੇ ਸਮਝਦਾ ਠੀਕ ਹੈ, ਫਿਰ ਜੇ ਨਹੀਂ ਸਮਝਿਆ ਫਿਰ ਅਗਲਾ ਸਟੈਪ 'ਚ। ਇੱਥੇ ਪਹਿਲਾਂ ਹੀ ਸਿੱਧਾ ਠਾਸ ਹੋਤਾ, ਮੈਂ ਤੈਨੂੰ ਸੰਗਲ ਬੰਨ੍ਹ ਕੇ ਲਿਆਉਂਗਾ ਵੀ ਤੈਨੂੰ ਅਗਲੇ ਭਲੇ ਮਾਨਸ ਨੇ ਮੂਹਰੇ ਬੈਠੇ, ਕਿ ਅਗਲੇ ਕਿਹੜਾ ਭਲੇ ਮਾਨਸ ਹੋਣਗੇ। ਇਹਦਾ ਮਤਲਬ ਟਕਰਾਅ ਵੀ ਲੜਨਾ ਜ਼ਰੂਰ ਹੈ ਹਰ ਗੱਲ ਨਾਲ। ਵੀ ਐਸੇ ਅਸੀਂ ਬਚਨ ਬੋਲਦੇ ਹਾਂ। ਗੁਰੂ ਨਾਨਕ ਸਾਹਿਬ ਸਿੱਖੀ ਦੀ ਰੱਬ ਤਾਂ ਹੋਈ, ਕਿਤੇ ਵੀ ਗਏ, ਮਿੱਠ ਬੋਲੜਾ ਜੀ ਔਰ ਸੱਜਣ ਸਵਾਰ ਮੀ ਮੋਰਾ, ਔਰ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਤੇਰਾ ਸੁਆਮੀ ਨਹੀਂ ਕੌੜਾ ਬੋਲਦਾ, ਤੂੰ ਕਿਉਂ ਕੌੜਾ ਬੋਲਦਾ? ਤੇਰੇ 'ਚ ਮਿਠਾਸ ਕਿਉਂ ਨਹੀਂ ਹੈ? ਇਹਦਾ ਭਾਵ ਤੂੰ ਸਿੱਖੀ ਕੋਈ ਨਹੀਂ ਹੈ। ਕਿ ਜਿਹੜੇ ਕਾਰਜ ਭਾਈ ਗੁੜ ਦਿੱਤੇ ਹੁੰਦੇ ਆ, ਤੂੰ ਜ਼ਹਿਰ ਕੇ ਚੱਕੀ ਫਿਰਦਾ। ਜਿਹੜੇ ਮਿਠਾਸ ਨਾਲ ਕੰਮ ਹੋਣਗੇ, ਮਿਠਾਸ ਵਰਤੀ ਹੁੰਦੀ ਤੇ ਆਹ ਹਾਲਾਤ ਨਾ। ਕੁਛ ਨਾ ਕੁਛ ਤੋਂ ਗੜਬੜ ਸੀ ਭਾਈ ਕਿ ਸੰਨ 84 ਦੇ ਵਿੱਚ ਜੋ ਕੁਛ ਵੀ ਹੋਇਆ, ਕੁਛ ਤਾਂ ਕੁਛ ਗਲਤੀ ਹੋਈ। ਜੇ ਪ੍ਰੇਮ ਹੋਇਆ ਹੁੰਦਾ ਉਹਨਾਂ ਨਾਲ, ਕੋਈ ਨਹੀਂ ਤੇਰੇ ਤੇ ਵਾਰ ਕਰਦਾ ਸੀ। ਕਿ ਤੁਹਾਡੀਆਂ ਭਾਈ ਅਗਲਿਆਂ ਨੇ ਖੁੰਦਕਾਂ ਕੱਢੀਆਂ ਹੋਣੀਆਂ, ਭਾਈ ਇਹਨਾਂ ਨੇ ਇਹ ਕੀਤਾ ਉਹ ਕੀਤਾ। ਤੁਹਾਡੇ 'ਚ ਸਿੱਖੀ ਨਹੀਂ ਸੀ, ਪ੍ਰੇਮ ਨਹੀਂ ਸੀ। ਤੁਸੀਂ ਜਿਨ੍ਹਾਂ ਨੂੰ ਗਲ ਲਾ ਕੇ ਰੱਖਣਾ ਸੀ, ਉਹਨਾਂ ਨੂੰ ਵਗਾ ਵਗਾ ਕੇ ਸੁੱਟਿਆ, ਤੇ ਅਗਲੇ ਵੀ ਭਾਈ ਉਹੀ ਕਰ ਗਏ ਫਿਰ ਜੋ ਉਹਨਾਂ ਨੇ ਕਰਨਾ ਸੀ। ਭਾਵ ਕੁਛ ਨਾ ਕੁਛ ਤਾਂ ਗੜਬੜ ਹੁੰਦੀ ਹੈ, ਗਲਤੀ ਹੁੰਦੀ ਹੈ ਭਾਈ। ਕਿ ਜਦੋਂ ਵੀ ਕੁਛ ਹੋਵੇ ਪਹਿਲਾਂ ਆਪਣੇ ਵੱਲੋਂ ਦੇਖੋ, ਦੂਸਰੇ ਵੱਲ ਉਂਗਲ ਤੋਂ ਪਹਿਲਾਂ। ਨਾਲ ਹੀ ਉਂਗਲਾਂ ਆਪਣੇ ਵੱਲ ਆ ਜਾਂਦੀਆਂ, ਤਿੰਨ ਉਂਗਲਾਂ, ਕਿ ਭਾਈ ਉਹਨੂੰ ਉਂਗਲ ਨਾ ਕਰ, ਆਪਣੇ ਵੱਲ ਵੀ ਦੇਖ। ਕਿ ਸਾਡੀਆਂ ਬਹੁਤ ਗਲਤੀਆਂ ਹੈ ਕਿ ਜਿਸ ਧਰਮ ਨੂੰ ਬਚਾਇਆ ਉਹਨਾਂ ਨੂੰ ਹੀ ਅਸੀਂ ਕਦੇ ਉਹਨਾਂ ਦੇ ਮੰਦਰਾਂ ਵੱਲ, ਕਦੇ ਉਹਨਾਂ ਦੇ ਪ੍ਰਸ਼ਾਦ, ਕਦੇ ਮੂਰਤੀ, ਜੋ ਲੱਗਦੇ ਆ ਬੋਲਣ ਵਾਸਤੇ। ਬਈ ਅਗਲਿਆਂ ਦਾ ਘਰ ਹੈ, ਅਗਲਿਆਂ ਦਾ ਮੰਦਰ ਹੈ, ਭੋਗ ਖਾਣ ਖਿਲਾਉਣ, ਤੂੰ ਆਪਣਾ ਦੇਖ। ਕਿ ਸਾਡੇ ਬਹੁਤੇ ਲੋਕਾਂ 'ਚ ਗੱਲ ਹੁੰਦੀ ਹੈ ਨਾ ਕਿ ਇਹਨਾਂ ਨੇ ਦੂਸਰੇ ਉੱਤੇ ਕ੍ਰਿਟੀਸਾਈਜ਼ ਕਰਨਾ ਹੁੰਦਾ, ਕਿੰਤੂ ਪਰੰਤੂ। ਇਹਨੇ ਦਾੜ੍ਹੀ ਕੱਟੀ ਹੈ, ਇਹਨੇ ਦਾੜ੍ਹੀ ਰੰਗੀ ਹੈ, ਇਹਨੇ ਆਹ ਖਾਧਾ ਵਾ, ਇਹਨੇ ਉਹ ਖਾਧਾ ਵਾ, ਇਹ ਫਲਾਨੀ ਜਗ੍ਹਾ ਤੇ ਗਏ, ਸਾਰਾ ਦਿਨ ਇਹੀ ਬੈਠੇ ਬੈਠੇ ਕਹੀ ਜਾਣਾ। ਭਾਈ ਅਗਲਾ ਕਰਦਾ ਮਰੂ, ਆਪ ਮਰੂਗਾ, ਤੈਨੂੰ ਕਾਹਦੀ ਚਿੰਤਾ ਵਾ? ਇਹ ਤੈਨੂੰ ਨਾਲ ਲੈ ਕੇ ਡੁੱਬਣਾ ਉਹਨੇ। ਤੂੰ ਆਪਣਾ ਦੇਖ, ਇਹ ਆਪਣੇ ਜੀਵਨ ਬਾਰੇ ਸੋਚ ਕੇ ਮੈਂ ਆਪਣੇ ਆਪ ਨੂੰ ਸਵਾਰ ਕੇ ਰੱਖਿਆ। ਜਦੋਂ ਤੂੰ ਨਿੰਦਕ ਬਣ ਜਾਣਾ, ਸਭ ਤੋਂ ਵੱਡਾ ਪਾਪੀ ਤਾਂ ਤੈਂ ਬਣ ਗਿਆ। ਇਹ ਸਭ ਤੋਂ ਵੱਡਾ ਪਾਪੀ ਤਾਂ ਤੂੰ ਬਣ ਗਿਆ ਜਦੋਂ ਦੂਸਰੇ ਦੀ ਨਿੰਦਿਆ ਕਰਨ ਲੱਗ ਜਾਂਦਾ। ਤੇ ਪਾਤਸ਼ਾਹ ਕਹਿੰਦੇ ਸਭੇ ਔਖਦ ਕੀਤੀਆਂ ਨਿੰਦਕ ਕਾ ਦਾਰੂ ਨਾਹੀ। ਸਾਰੇ ਰੋਗਾਂ ਦੀ ਦਵਾਈ ਹੈ, ਨਿੰਦਾ ਕਰਨ ਵਾਲੇ ਦੀ ਨਹੀਂ। ਤੇ ਇਹ ਵੀ ਕਿੰਨਾ ਪਾਤਸ਼ਾਹ ਨੇ ਸਾਰਾ, ਨਿੰਦਾ ਭਲੀ ਕਿਸੇ ਕੀ ਨਹੀਂ, ਕਿਸੇ ਦੀ ਵੀ ਨਹੀਂ, ਨਿੰਦਾ ਭਲੀ ਕਿਸੇ ਕੀ ਨਹੀਂ। ਤੇ ਕਹਿੰਦੇ ਫਿਰ ਵੀ ਜੇ ਕੋਈ ਕਰਦਾ ਕੌਣ? ਮਨਮੁਖ ਮੁਗਧ ਕਰਨ, ਮੂਰਖ ਬੰਦਾ। ਇਹ ਬੰਦਾ ਉਹ ਮੂਰਖ ਹੈ, ਜੋ ਕਹਿ ਰਿਹਾ ਉਹ ਵੀ, ਜੇ ਉਹਦੀ ਸੁਣ ਰਿਹਾ ਉਹ ਵੀ ਮੂਰਖ ਹੀ ਹੈ। ਇਸ ਕਰਕੇ ਸਾਕਤ ਸੰਗ ਨਾ ਕੀਜੀਏ, ਦੂਰ ਹੋ ਜਾਈਏ ਭਾਗ। ਜਿੱਥੇ ਲੱਗਦਾ ਕਿ ਇਹ ਨਿੰਦਕ ਪਾਪੀ ਬੰਦਾ, ਉਹਦੇ ਸੁਣਨ ਤੋਂ ਚੰਗਾ ਪਾਸੇ ਹੋ ਕੇ ਕਰਕੇ ਸਲਾਮ ਤੁਰਦੇ ਬਣੋ, ਨਿਕਲੋ ਉੱਥੋਂ। ਕਿ ਜੀਵਨ ਅਸੀਂ ਆਪਣਾ ਦੇਖਣਾ ਸਭ ਤੋਂ ਪਹਿਲਾਂ, ਦੂਸਰੇ ਨੂੰ ਨਹੀਂ ਕਹਿਣਾ। ਕਹਿਣਾ ਭਾਈ ਆਓ ਮਿਹਨਤ ਕਰੋ, ਗੁਰੂ ਮਹਾਰਾਜ ਦੀ ਹਜ਼ੂਰੀ ਚ ਆਓ, ਸਟੇਜ ਤੇ ਬੈਠੋ, ਮਾਈਕ ਫੜੋ। ਅੱਜ ਜੋ ਵਿਚਾਰ ਹੋ ਰਹੇ ਹੈ ਇਹ ਕਾਮਨ ਹੋ ਰਹੇ ਹੈ, ਕਿਸੇ ਪਰਸਨਲ ਬੰਦੇ ਵਾਸਤੇ ਨਹੀਂ ਹੋ ਰਿਹਾ ਕਿ ਇਕੱਲਾ ਤੈਨੂੰ ਸਮਝਾਣਾ ਮੈਂ ਕਿ ਤੂੰ ਆਹ ਕਾਰਜ ਕਰ। ਤੁਸੀਂ ਸੁਣਨਾ ਤੁਹਾਡੀ ਮਰਜ਼ੀ ਹੈ, ਤੁਹਾਡੀ ਇੱਛਾ ਹੈ, ਤੁਸੀਂ ਸੱਚ ਦੇ ਮਾਰਗ ਤੇ ਜਾਣਾ, ਝੂਠ ਤੇ ਜਾਣਾ, ਪਾਪ ਤੇ ਜਾਣਾ, ਪੁੰਨ ਤੇ ਜਾਣਾ, ਇਹ ਤੁਹਾਡੀ ਆਪਣੀ ਇੱਛਾ। ਗੁਰਬਾਣੀ ਕਦੇ ਨਹੀਂ ਕਹਿੰਦੀ ਕਿ ਤੂੰ ਇਹ ਕਰ ਹੀ। ਉਹ ਕਹਿੰਦੇ ਜੇ ਤੂੰ ਇੱਧਰ ਆਉਣਾ ਤੇ ਭਾਈ ਇਹ ਕੰਮ ਕਰਨੇ ਪੈਣੇ ਆ, ਤੇ ਜੇ ਨਹੀਂ ਕਰਨੇ ਤੇ ਭਾਈ ਦੂਸਰੇ ਪਾਸੇ ਤਾਂ ਨਰਕਾਂ ਵੱਲ ਤਾਂ ਆਪੇ ਖਿੱਚ ਕੇ ਜਾਣਾ। ਕਿ ਅਸੀਂ ਤਕਰੀਬਨ ਆਪਣਾ ਜੀਵਨ ਨਹੀਂ ਦੇਖਣਾ ਕਿ ਦੂਸਰਿਆਂ ਦੇ ਜੀਵਨ ਵੱਲ ਅਸੀਂ ਜਿਉਂ ਝਾਤੀਆਂ ਮਾਰਾਂਗੇ, ਇਹਨੇ ਆਹ ਨਹੀਂ ਕੀਤਾ, ਉਹਨੇ ਉਹ ਨਹੀਂ ਕੀਤਾ, ਇਹ ਐਂ ਕਿਉਂ ਕਰਦਾ, ਉਹ ਕਿਉਂ ਕਰਦਾ। ਨਹੀਂ ਭਾਈ, ਤੂੰ ਆਪਣਾ ਦੇਖ, ਤੂੰ ਆਪਣੇ ਬਾਰੇ ਸੋਚ। ਉਹੀ ਹੈ ਭਾਈ, ਕੌਮ ਨੂੰ ਆਪਣੇ ਬਾਰੇ ਸੋਚਣਾ ਚਾਹੀਦਾ ਸੀ। ਇਹ ਕੌਮ ਸੋਚੇ ਆਪਣੇ ਬਾਰੇ ਕਿ ਅਸੀਂ ਉਹ ਕਾਰਜ ਕਰਦੇ ਆ ਜਿਹੜੇ ਗੁਰੂ ਨਾਨਕ ਸਾਹਿਬ ਨੇ ਕਹੇ। ਜਦੋਂ ਆਪ ਹੀ ਨਹੀਂ ਕਰਦੇ ਪਏ, ਦੂਸਰੇ ਨੇ ਕੀ ਮੰਨਣਾ ਵਾ? ਹੁਣ ਗੁਰੂ ਨਾਨਕ ਸਾਹਿਬ ਦਾ ਸਿੱਖ ਹੀ ਨਹੀਂ ਮੰਨ ਰਿਹਾ ਗੁਰੂ ਨਾਨਕ ਸਾਹਿਬ ਦੇ ਵਿਚਾਰਾਂ ਨੂੰ, ਕਿ ਸਾਡੇ ਅੰਦਰ ਕੁੱਟ-ਕੁੱਟ ਕੇ ਜੋ ਭਰਿਆ ਹੋਇਆ, ਇੱਕੋ ਗੱਲ ਮਤਾ ਆਉਂਦਾ ਵਾ, ਬਾਕੀ ਗੱਲਾਂ ਤਾਂ ਫੇਰ ਕਰਾਂਗੇ ਨਾ, ਕਿ ਜਦੋਂ ਇੱਧਰੋਂ ਸੁਧਾਰ ਹੋ ਗਿਆ ਵੀ ਚਲੋ ਏਕਤਾ ਵੀ ਇੱਕ ਹੋ ਗਏ ਆ, ਹਲੇ ਵੀ ਉਹ ਖੇਤ ਪੱਧਰਾ ਨਹੀਂ ਹੋਏ ਆ, ਉੱਬੜ ਖੁੱਬੜ ਹੈ। ਕਿਸਾਨ ਵੀ ਕਹਿੰਦਾ ਨਹੀਂ, ਇੱਕ ਵਾਰ ਹੋਰ ਵਾਹ ਇਹਨੂੰ, ਕਿ ਜਿੰਨਾ ਚਿਰ ਪੱਧਰਾ ਨਹੀਂ ਹੁੰਦਾ ਮੈਂ ਨਹੀਂ ਬੀਜਣਾ, ਨਾ ਇਹ 'ਚ ਢੰਗ ਤਰੀਕੇ ਦੀ ਫਸਲ ਹੋਣੀ ਹੈ, ਨਾ ਪਾਣੀ ਚੜ੍ਹਨਾ, ਪੱਧਰਾ ਕਰਦਾ ਨਾ ਪਹਿਲਾਂ। ਉਸੇ ਤਰ੍ਹਾਂ ਹੀ ਭਾਈ ਹਰ ਇੱਕ ਪ੍ਰਚਾਰਕ ਨੂੰ ਪਹਿਲਾਂ ਇਹੀ ਗੱਲ ਸੋਚੇ ਕਿ ਇਹਨਾਂ ਨੂੰ ਪੱਧਰੇ ਕਰੋ, ਇੱਕ ਕਰੋ। ਜਦੋਂ ਇੱਕ ਹੀ ਹੈ ਨਹੀਂ ਤੇ ਇਹਨਾਂ ਨੂੰ ਦੂਸਰੇ ਨਾਮ ਵਾਲੀ ਗੱਲ ਕਰਨ ਦਾ ਕੋਈ ਮਤਲਬ ਹੀ ਕੋਈ ਨਹੀਂ ਹੈ, ਫਾਇਦਾ ਹੀ ਕੋਈ ਨਹੀਂ ਹੈ। ਇਹ ਕਿਉਂ ਨਾਮ ਵਾਲਾ ਬੀਜ ਬੀਜਿਆ ਜਾਵੇ? ਉਬੜ ਖੁੱਬੜ 'ਚ ਕਦੇ ਵੀ ਫਸਲ ਨਹੀਂ ਹੁੰਦੀ ਤੇ ਨਾਮ ਕਿੱਥੇ ਹੋਣਾ ਇੱਥੇ ਭਾਈ। ਏਕਤਾ ਦੀ ਗੱਲ, ਜਦੋਂ ਤੁਸੀਂ ਸਿੱਖ ਨਹੀਂ ਮੰਨਦੇ ਗੁਰੂ ਨਾਨਕ ਸਾਹਿਬ ਦੇ ਇਹਨਾਂ ਵਿਚਾਰਾਂ ਨੂੰ, ਤੇ ਦੁਨੀਆ ਨੇ ਕੀ ਮੰਨਣਾ ਭਾਈ? ਅੱਜ ਜੋ ਕੁਝ ਹੋ ਰਿਹਾ ਨਾ, ਤੁਹਾਡਾ ਨਿਰਾਦਰ ਹੋ ਰਿਹਾ ਹੈ, ਇਹਦੀ ਵਜ੍ਹਾ ਇਹੀ ਹੈ। ਇੱਕ ਹੋ ਜਾਓ, ਬਾਕੀ ਕੰਮ ਵਾਹਿਗੁਰੂ ਨੇ ਆਪਣੇ ਆਪ ਹੀ ਸਵਾਰ ਦੇਣੇ ਆ ਤੇਰੇ। ਕਿ ਜਿੱਦਣ ਇੱਕ ਹੋ ਜਾਓਗੇ ਨਾ, ਕਿ ਇੱਕ ਗੁਰੂ ਦਸ਼ਮੇਸ਼ ਪਿਤਾ ਦੇ ਪੁੱਤਰ ਸਮਝੋਗੇ। ਜਦੋਂ ਤੁਸੀਂ ਨਹੀਂ ਸਮਝਦੇ, ਤੁਸੀਂ ਵੀ ਅਲੱਗ-ਅਲੱਗ ਬਣੇ ਬੈਠੇ ਹੋ, ਤੇ ਦਸ਼ਮੇਸ਼ ਪਿਤਾ ਨੇ ਤੁਹਾਨੂੰ ਕਿੱਥੇ ਆਪਣਾ ਸਮਝਣਾ ਵਾ। ਹੁਣ ਗੁਰੂ ਪਾਤਸ਼ਾਹ ਦਾ ਗਿਆਨ ਹੈ, ਪੰਚਮ ਪਾਤਸ਼ਾਹ ਨੇ ਆਏ ਸ਼ਹਾਦਤ ਦਿੱਤੀ ਹੈ, ਧਰਮ ਪਿਆਰਾ ਵੀ। ਅੱਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਏ, ਉਹ ਕਦੇ ਮੈਨੂੰ ਸਾਰੀ ਸਾਰੀ ਸ੍ਰਿਸ਼ਟੀ ਪਿਆਰੀ ਹੈ, ਧਰਮ ਪਿਆਰਾ, ਮੇਰਾ ਧਰਮ ਇਹੀ ਮੈਨੂੰ ਇਜਾਜ਼ਤ ਦਿੰਦਾ ਕਿ ਇਹਨਾਂ ਦੀ ਮੈਂ ਰੱਖਿਆ ਕਰਾਂ, ਜੇ ਜਿੰਨੀ ਹੋ ਸਕਦੀ ਹੈ ਬਚਾਉਣ ਦੀ ਕੋਸ਼ਿਸ਼ ਕਰਾਂ। ਤੁਸੀਂ ਕਦਰ ਉਹਨਾਂ ਤੋਂ ਭਾਲਦੇ ਆ, ਪਹਿਲਾਂ ਕਦਰ ਖੁਦ ਕਰੋ। ਕਿ ਗੁਰੂ ਦੀ ਤੁਸੀਂ ਖੁਦ ਕਦਰ ਨਹੀਂ ਕਰਦੇ ਭਾਈ, ਤੇ ਦੂਸਰੇ ਨੇ ਕੀ ਕਰਨੀ ਹੈ? ਤੇ ਜੋ ਕੁਝ ਹੋ ਰਿਹਾ ਹੈ, ਜੋ ਹੋਇਆ, ਜੋ ਅੱਜ ਤੱਕ ਹੋ ਰਹੇ ਹੈ ਹਾਲਾਤ ਨੇ, ਇਹਦੇ ਖੁਦ ਅਸੀਂ ਜ਼ਿੰਮੇਦਾਰ ਹੋ ਗਏ ਹਾਂ। ਅੱਗੇ ਦਸ਼ਮੇਸ਼ ਪਿਤਾ ਜਿਨ੍ਹਾਂ ਦਾ ਅਥਾਹ ਇਤਿਹਾਸ ਹੈ ਭਾਈ, ਸੱਤ ਸਮੁੰਦਰਾਂ ਨੂੰ ਵੀ ਪਾਰ ਕਰ ਜਾਂਦਾ ਹੈ। ਕਿ ਸੱਤ ਸਮੁੰਦਰਾਂ ਦਾ ਅੰਤ ਪਾ ਲਏਗਾ, ਪਰ ਦਸ਼ਮੇਸ਼ ਪਿਤਾ ਦਾ ਇਤਿਹਾਸ ਕਿ ਸਾਰਾ ਕੁਝ ਤਾਂ ਭਾਈ ਸਾਡੇ ਪੱਲੇ ਵੀ ਨਹੀਂ ਹੈ, ਮਿਲਦਾ ਵੀ ਨਹੀਂ ਹੈ, ਕੋਈ ਗਹਿਰਾਈਆਂ ਤੱਕ ਗਿਆ ਨਹੀਂ, ਕੋਈ ਖੋਜ ਤੱਕ ਗਿਆ ਨਹੀਂ ਹੈ ਕਿ ਦਸ਼ਮੇਸ਼ ਪਾਤਸ਼ਾਹ ਜੀ ਮਹਾਰਾਜ ਨੇ ਕਿ ਇੱਥੇ ਤਾਂ ਅਸੀਂ ਆਪਣੇ ਆਪ ਹੀ ਬੈਠੇ ਬੈਠੇ ਘਾੜਤਾਂ ਘੜੀਆਂ ਹੋਈਆਂ ਨੇ ਭਾਈ। ਦਸ਼ਮੇਸ਼ ਪਿਤਾ ਜੀ ਉੱਥੇ ਗਏ, ਉੱਥੇ ਬੰਦਗੀ ਕੀਤੀ। ਇਸ ਜਨਮ ਦਾ ਦਸ਼ਮੇਸ਼ ਪਿਤਾ ਦਾ ਇਤਿਹਾਸ ਪਤਾ ਨਹੀਂ ਸਾਨੂੰ, ਤੇ ਗੱਲ ਪਤਾ ਹੀ ਕਰਾਂਗੇ ਪਿਛਲੇ ਜਨਮ ਦੀ। ਇਹ ਦਸ਼ਮੇਸ਼ ਪਿਤਾ ਜੀ ਦੇ ਇਤਿਹਾਸ ਦੀ ਗੱਲ ਕਰੀਏ, ਸਿੱਖਾ ਤੈਨੂੰ ਸਾਰਾ ਪਤਾ ਕਿ ਸਾਰਾ ਕੁਝ ਉਹ ਦੱਸ ਨਹੀਂ ਸਕਦਾ, ਪਰ ਗੱਲ ਕਰੂਗਾ ਦਸ਼ਮੇਸ਼ ਪਿਤਾ ਦੇ ਪਿਛਲੇ ਜਨਮ ਦੀ। ਕਿੰਨਾ ਗ੍ਰੰਥਾਂ ਤੋਂ ਕਿ ਜੋ ਇੱਕ ਕੌਮ ਦੇ ਵਿੱਚ ਇੱਕ ਘਾਟ ਹੈ ਨਾ, ਉਹ ਪਤਾ ਕੀ ਹੈ? ਇਹ ਹਰੇਕ ਦੇ ਪਿੱਛੇ ਲੱਗ ਜਾਂਦੇ ਆ।